23 ਜਨਵਰੀ ਦਿਨ ਸ਼ੁੱਕਰਵਾਰ ਲਈ ਆਪਣੇ ਇੱਕ ਨਹੀਂ, ਦੋ ਨਹੀਂ, ਚਾਰ ਪਲਾਨ ਨੇ ਜਿਨ੍ਹਾਂ ਦੇ ਮੁਤਾਬਕ ਆਪਾਂ ਸ਼ੁੱਕਰਵਾਰ ਨੂੰ ਟ੍ਰੇਡ ਕਰ ਸਕਦੇ ਹਾਂ। ਸ਼ੁੱਕਰਵਾਰ ਨੂੰ ਜਿਨ੍ਹਾਂ ਦੇ ਮੁਤਾਬਕ ਆਪਾਂ ਟ੍ਰੇਡ ਕਰ ਸਕਦੇ ਹਾਂ। ਤੇ ਸ਼ੁੱਕਰਵਾਰ ਵਾਸਤੇ ਮਜ਼ਬੂਤ ਸਪੋਰਟ, ਮਜ਼ਬੂਤ ਰੈਜ਼ਿਸਟੈਂਸ ਕਿਹੜੇ-ਕਿਹੜੇ ਨੇ, ਇਹਨਾਂ ਸਾਰੀਆਂ ਚੀਜ਼ਾਂ ਦੀ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਪਰ ਇਸ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਸਪੈਸ਼ਲੀ ਜਿਹੜੇ ਵੀਰ ਭੈਣ ਦੇਖਣ ਡਏ ਆ, ਉਹਨਾਂ ਵਾਸਤੇ ਇਹ ਚੀਜ਼ ਉਹਨਾਂ ਸਾਰੇ ਵੀਰਾਂ ਭੈਣਾਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਜੇ ਇਹ ਵੀਡੀਓ 10 ਮਿੰਟ ਦੀ ਹੈ, ਜੇ ਵੀਡੀਓ 10 ਮਿੰਟ ਦੀ ਹੈ ਤੇ 10 ਮਿੰਟਾਂ ਬਾਅਦ ਉਹਨਾਂ ਦੇ ਹੱਥ ਨਿਰਾਸ਼ਾ ਨਹੀਂ ਲੱਗਣੀ ਚਾਹੀਦੀ ਕਿ ਇਹ ਵੀਡੀਓ ਤੋਂ ਕੋਈ ਵੈਲਿਊ ਮਿਲੂਗੀ ਜੇ ਉਹ 10 ਮਿੰਟ ਵੇਸਟ ਕਰਨ ਦੇ ਇਸ ਵੀਡੀਓ ਨੂੰ ਦੇਖਣ ਤੇ। ਸੋ ਇਹਦੇ ਵਾਸਤੇ ਕੀ ਆ ਕਿ ਆਪਾਂ ਨੂੰ ਇਹ ਜਿਹੜਾ ਬੰਦਾ ਹੈ ਤਾਰਾ ਸਿੰਘ, ਜਿਹਦੀ ਇਹ ਵੀਡੀਓ ਆ, ਇਹਦਾ ਪਿਛਲਾ ਰਿਕਾਰਡ ਕਿੱਦਾਂ ਦਾ ਹੈ, ਕੱਲ ਦੀ ਵੀਡੀਓ ਦੇ ਵਿੱਚ ਇਹਨੇ ਕੀ ਬੋਲਿਆ ਸੀ, ਕੀ ਉਹ ਚੀਜ਼ਾਂ ਸਹੀ ਹੋਈਆਂ, WhatsApp channel ਤੇ Instagram channel ਤੇ ਇਹਨੇ ਕੀ ਚੀਜ਼ਾਂ ਦੱਸੀਆਂ ਸੀ, ਕੀ ਉਹ ਚੀਜ਼ਾਂ ਸਹੀ ਹੋਈਆਂ। ਸਭ ਤੋਂ ਪਹਿਲਾਂ ਆਪਾਂ ਨੂੰ ਉਹ ਚੀਜ਼ਾਂ ਦੇਖਣੀਆਂ ਚਾਹੀਦੀਆਂ। ਸੋ ਉਹ ਚੀਜ਼ਾਂ ਦੇਖਣ ਵਾਸਤੇ ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਚੀਜ਼ਾਂ ਦੀ ਗੱਲ ਕਰਾਂਗੇ। ਸੋ ਇਹ ਚੀਜ਼ਾਂ ਐਕਸਪਲੇਨ ਹੁੰਦੇ ਹੁੰਦੇ 3-4 ਮਿੰਟ ਹੋਣਗੇ, ਮਤਲਬ ਤੁਹਾਡੇ 5 ਤੋਂ 6 ਮਿੰਟ ਬਚ ਜਾਣਗੇ, ਮਤਲਬ 3-4 ਮਿੰਟਾਂ ਤੱਕ ਤੁਹਾਨੂੰ ਕਲੀਅਰ ਹੋ ਜਾਊਗਾ ਕਿ ਇਹਦੀਆਂ ਚੀਜ਼ਾਂ ਸਹੀ ਹੁੰਦੀਆਂ ਜਾਂ ਫਿਰ ਨਹੀਂ ਹੁੰਦੀਆਂ, ਇਹਦਾ ਐਨਾਲਿਸਿਸ ਸਹੀ ਹੁੰਦਾ ਜਾਂ ਫਿਰ ਨਹੀਂ ਹੁੰਦਾ। ਜੇ ਨਹੀਂ ਹੁੰਦਾ ਤੇ ਫਿਰ ਆਪਾਂ ਡਿਸਾਈਡ ਕਰ ਸਕਦੇ ਹਾਂ ਕਿ ਇਹਦੀ ਵੀਡੀਓ ਆਪਾਂ ਨੂੰ ਅੱਗੇ ਦੇਖਣੀ ਚਾਹੀਦੀ ਹੈ ਜਾਂ ਫਿਰ ਨਹੀਂ ਦੇਖਣੀ ਚਾਹੀਦੀ। ਸੋ ਤੁਹਾਡਾ ਟਾਈਮ ਬਚੇ ਇਸ ਕਰਕੇ ਆਪਾਂ ਤੁਹਾਡੇ ਸਾਹਮਣੇ ਪਹਿਲਾਂ ਰਿਵਿਊ ਰੱਖਦੇ ਹਾਂ, ਆਪਣਾ ਰਿਕਾਰਡ ਰੱਖਦੇ ਹਾਂ ਪਿਛਲਾ। ਸੋ ਜੇ ਆਪਾਂ ਗੱਲ ਕਰਦੇ ਹਾਂ ਕੱਲ ਦੀ ਵੀਡੀਓ ਦੇ ਵਿੱਚ ਆਪਾਂ ਦੱਸੇ ਹੀ ਤੁਹਾਨੂੰ ਦੋ ਪਲਾਨ। ਪਹਿਲਾਂ ਆਪਾਂ ਤਾਂ ਦੱਸਿਆ ਕਿ ਰੈਜ਼ਿਸਟੈਂਸ ਸੀ, ਸਭ ਤੋਂ ਮਜ਼ਬੂਤ ਰੈਜ਼ਿਸਟੈਂਸ ਦੱਸਿਆ ਹੈ ਵੀਡੀਓ ਦੇ ਵਿੱਚ 25331 ਤੇ ਸਭ ਤੋਂ ਮਜ਼ਬੂਤ ਸਪੋਰਟ 26060। ਆਪਾਂ ਕਿਹਾ ਸੀ ਕਿ ਜੇ 26060 ਦੇ ਕੋਲ 15 ਮਿੰਟ ਟਾਈਮ ਫਰੇਮ ਤੇ ਕੋਈ W pattern ਬਣਦਾ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ ਆ, W pattern ਦਾ ਹਾਈ ਬ੍ਰੇਕ ਹੋਏ ਜਾਂ ਫਿਰ ਮਲਟੀ ਟਾਈਮ ਫਰੇਮ ਪੈਟਰਨ ਦਾ ਹਾਈ ਬ੍ਰੇਕ ਹੋਏ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਸੀ ਆਪਣਾ ਪਹਿਲਾ ਪਲਾਨ ਜਿਹੜਾ ਕਿ ਨਹੀਂ ਬਣਿਆ। ਦੂਜਾ ਪਲਾਨ ਆਪਣਾ ਇਹ ਸੀ ਕਿ ਜੇ 25331 ਦੇ ਕੋਲ ਜਾ ਕੇ ਆਪਣਾ ਕੋਈ ਸ਼ੂਟਿੰਗ ਸਟਾਰ ਬਣਦਾ ਹੈ ਜਾਂ ਫਿਰ ਹੈਂਗਿੰਗ ਮੈਨ ਬਣਦਾ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਇਹ ਸੀ ਆਪਣਾ ਦੂਜਾ ਪਲਾਨ। ਨਾ ਤਾਂ ਦੇਖੋ ਪਹਿਲਾ ਪਲਾਨ ਬਣਿਆ, ਨਾ ਦੂਜਾ ਬਣਿਆ ਜਿਹੜਾ ਵੀਡੀਓ 'ਚ ਦੱਸਿਆ ਸੀ। ਹੁਣ ਇਹਦਾ ਕਾਰਨ ਕੀ ਸੀ? ਇਹਦਾ ਕਾਰਨ ਇਹ ਸੀ ਕਿ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਕਿ 25331 ਤੋਂ ਲੈ ਕੇ 26060 ਇਹ ਜ਼ੋਨ ਆ, ਇਹਦੇ ਵਿਚਕਾਰ ਜੇ ਨਿਫਟੀ ਓਪਨ ਹੋਊਗੀ ਤੇ ਫਿਰ ਜਿਹੜੇ ਵੀਡੀਓ ਦੇ ਵਿੱਚ ਦੱਸੇ ਪਲਾਨ ਇਹਨਾਂ ਦੇ ਮੁਤਾਬਕ ਟ੍ਰੇਡ ਬਣ ਸਕਦੀ ਹੈ। ਪਰ ਨਿਫਟੀ ਗੈਪ ਅਪ ਓਪਨ ਹੁੰਦੀ ਆ 25331 ਤੋਂ ਉੱਤੇ, ਸੋ ਇਸ ਕਰਕੇ ਇਹ ਦੋਨੋਂ ਪਲਾਨ ਨਹੀਂ ਬਣੇ। ਸੋ ਹੁਣ ਆਪਾਂ WhatsApp channel ਤੇ ਜਦੋਂ ਗੈਪ ਅਪ ਓਪਨ ਹੁੰਦੀ ਆ, ਜਿਵੇਂ ਕਿ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀ ਕਿ ਜੇ ਦੇਖੋ ਨਿਫਟੀ 25331 ਤੋਂ ਉੱਤੇ ਓਪਨ ਹੁੰਦੀ ਆ ਜਾਂ ਫਿਰ 26060 ਤੋਂ ਥੱਲੇ ਓਪਨ ਹੁੰਦੀ ਆ, ਫਿਰ ਆਪਣੇ ਪਲਾਨ ਚੇਂਜ ਹੋਣਗੇ ਤੇ ਉਹ ਪਲਾਨ ਆਪਾਂ ਤੁਹਾਨੂੰ ਅਪਡੇਟ ਕਰਾਂਗੇ WhatsApp channel ਤੇ ਤੇ Instagram channel ਤੇ। ਸੋ WhatsApp channel ਤੇ Instagram channel ਤੇ ਆਪਾਂ 9:39 ਤੇ 15 ਮਿੰਟ ਦਾ ਜਦੋਂ ਪਹਿਲਾ ਕੈਂਡਲ ਬਣ ਗਿਆ, ਉਸ ਤੋਂ ਬਾਅਦ ਆਪਾਂ ਕਿਹਾ ਕਿ ਜੇ ਨਿਫਟੀ ਹੁਣ 25331 ਆਪਣਾ ਸਪੋਰਟ ਆ, ਜੇ ਨਿਫਟੀ 25331 ਦੇ ਕੋਲ ਆ ਕੇ ਦੁਬਾਰਾ ਆ ਕੇ 15 ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਬਣਾਉਂਦੀ ਆ ਜਾਂ ਇਨਵਰਟਡ ਹੈਮਰ ਬਣਾਉਂਦੀ ਆ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਆ। ਹੁਣ ਇਹ ਵੀ ਪਲਾਨ ਆਪਣਾ ਨਹੀਂ ਬਣਿਆ, ਇਹ ਵੀ ਪਲਾਨ ਨਹੀਂ ਬਣਿਆ। 25331 ਦੇ ਕੋਲ ਨਿਫਟੀ ਆਈ, ਸਿੱਧਾ ਥੱਲੇ ਨਿਕਲ ਗਈ, ਕੋਈ ਇੱਥੇ ਹੈਮਰ ਇਨਵਰਟਡ ਹੈਮਰ ਨਹੀਂ ਬਣਿਆ। ਇਸ ਤੋਂ ਬਾਅਦ ਆਪਾਂ 12:36 ਤੇ ਦੋ ਛੋਟੀਆਂ-ਛੋਟੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਆਪਾਂ WhatsApp channel ਤੇ, ਤੇ ਉਹਦੇ ਨਾਲ ਤੁਹਾਨੂੰ ਪਲਾਨ ਦੱਸਿਆ ਸੀ ਕਿ ਨਿਫਟੀ ਦੇ ਵਿੱਚ ਇੱਕ ਮੂਵ ਪੱਕਾ ਆਊਗਾ, ਚਾਹੇ ਉੱਤੇ ਦਾ ਆਵੇ ਚਾਹੇ ਥੱਲੇ ਦਾ ਆਵੇ। ਸੋ ਉਹਦੇ ਵਿੱਚ ਆਪਾਂ ਕੀ ਦੱਸਿਆ ਸੀ ਤੁਹਾਨੂੰ? ਉਹਦੇ ਵਿੱਚ ਆਪਾਂ ਇਹ ਦੱਸਿਆ ਸੀ ਤੁਹਾਨੂੰ, ਇੱਕ ਆ ਸੀ ਆਪਣਾ ਆਪਸ਼ਨ ਦਾ ਚਾਰਟ ਕਾਲ ਸਾਈਡ ਵਾਲਾ। ਇਹਦੇ ਵਿੱਚ ਆਪਾਂ ਤੁਹਾਨੂੰ ਕਿਹਾ ਸੀ ਕਿ ਜੇ ਨਿਫਟੀ ਟ੍ਰੈਂਡ ਲਾਈਨ ਦੇ ਸਪੋਰਟ ਤੇ ਆ ਇਸ ਆਪਸ਼ਨ ਦੇ ਚਾਰਟ ਦੇ ਵਿੱਚ, ਜੇ ਇੱਥੇ ਕੋਈ W pattern ਬਣਾਉਂਦੀ 15 ਮਿੰਟ ਦਾ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਹੈ, ਫਿਰ ਉੱਤੇ ਜਾ ਸਕਦੀ ਹੈ ਆਪਣਾ 25331 ਤੱਕ। ਇਸ ਕਾਲ ਵਾਲੇ ਦੇ ਵਿੱਚ ਆਪਾਂ ਨੂੰ ਪ੍ਰੋਫਿਟ ਹੋ ਸਕਦਾ। ਪਰ ਇਹਦੇ ਵਿੱਚ ਕੀ W pattern ਬਣਿਆ 15 ਮਿੰਟ ਦਾ? ਬਿਲਕੁਲ ਨਹੀਂ ਬਣਿਆ। ਕਿਉਂ ਨਹੀਂ W pattern ਬਣਿਆ ਹੈ? ਕੀ ਇਹ W pattern ਨਹੀਂਗਾ? ਧਿਆਨ ਨਾਲ ਦੇਖੋ, ਆਹ W pattern ਆ। W pattern ਦੇ ਵਿੱਚ ਪਹਿਲਾ ਲੋ ਥੱਲੇ ਤੇ ਦੂਜਾ ਲੋ ਉੱਤੇ ਹੁੰਦਾ ਹੈ। ਇਹਦੇ ਵਿੱਚ ਦੇਖੋ, ਪਹਿਲਾ ਲੋ ਉੱਤੇ ਤੇ ਦੂਜਾ ਥੱਲੇ ਆ, ਮਤਲਬ ਇਹ W pattern ਨਹੀਂ ਆ। ਸੋ ਇਹ ਪੈਟਰਨ ਨਹੀਂ ਬਣਿਆ। ਉਸ ਤੋਂ ਇਲਾਵਾ ਆਪਾਂ ਕਿਹਾ ਸੀ ਪੁੱਟ ਵਾਲੇ ਦੇ ਵਿੱਚ ਕਿ ਪੁੱਟ ਵਾਲਾ ਜਿਹੜਾ ਉਹ ਟ੍ਰੈਂਡ ਲਾਈਨ ਦੇ ਸਪੋਰਟ ਦੇ ਕੋਲ ਆ, ਜੇ ਇਹਨੂੰ ਬ੍ਰੇਕ ਕਰ ਦਿੰਦਾ ਏ ਤੇ 361 ਤੱਕ ਪ੍ਰੀਮੀਅਮ ਵੱਧ ਸਕਦਾ, ਇੰਨਾ ਇਹਦੇ ਵਿੱਚ ਆਪਾਂ ਨੂੰ ਪ੍ਰੋਫਿਟ ਹੋ ਸਕਦਾ। ਸੋ ਇਹਨੇ ਦੇਖੋ ਇਹਦੇ ਕੋਲ ਕੰਸੋਲੀਡੇਟ ਜ਼ਰੂਰ ਕੀਤਾ, ਪ੍ਰਾਈਸ ਐਕਸ਼ਨ ਬਣਾਇਆ, ਪਰ ਇਹਨੂੰ ਬ੍ਰੇਕ ਨਹੀਂ ਕੀਤਾ। ਸੋ ਇਹ ਵੀ ਪਲਾਨ ਨਹੀਂ ਆਪਣਾ ਬਣਿਆ। ਤੇ ਇਹਦੇ ਨਾਲ ਨਾਲ ਮੈਂ ਇਹ ਵੀ ਕਿਹਾ ਸੀ ਕਿ ਤੁਸੀਂ ਕਾਲ ਵਾਲਾ ਪ੍ਰੀਮੀਅਮ ਛੱਡ ਦਿਓ, ਪੁੱਟ ਵਾਲਾ ਛੱਡ ਦਿਓ, ਜੇ ਤੁਸੀਂ ਨਿਫਟੀ ਤੇ ਹੀ ਦੇਖਣਾ। ਸੋ ਨਿਫਟੀ ਤੇ ਕਿਵੇਂ ਦੇਖਣਾ? ਜੇ ਦੇਖੋ ਇੱਥੇ 15 ਮਿੰਟ ਦਾ ਕੋਈ W pattern ਬਣਦਾ ਹੈ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਤੇ ਜੇ 25276 ਜਾਂ ਫਿਰ 25331 ਦੇ ਕੋਲ ਆਪਣਾ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ ਥੱਲੇ ਵਾਲੀ ਸਾਈਡ ਨੂੰ, ਫਿਰ ਥੱਲੇ ਜਾ ਸਕਦੀ ਹੈ। ਸੋ ਇਹ ਵੀ ਦੋਨੋਂ ਚੀਜ਼ਾਂ ਨਹੀਂ ਹੋਈਆਂ। ਇੱਕ ਵਾਰ ਆਪਾਂ ਦੇਖ ਲੈਨੇ ਲਾਈਨ ਵਾਲਾ ਚਾਰਟ ਕਰਕੇ। ਆਹ ਦੇਖ ਲਓ, ਇਹਦੇ ਵਿੱਚ ਦੇਖੋ, ਥੋੜਾ ਜਿਹਾ ਆਪਾਂ ਵੱਡਾ ਕਰ ਦਿੰਨੇ। ਦੇਖੋ, ਆਹ W pattern ਨਹੀਂਗਾ। ਕਿਉਂ ਨਹੀਂਗਾ W pattern? ਦੇਖੋ, ਪਹਿਲਾ ਲੋ ਉੱਤੇ ਆ ਤੇ ਦੂਜਾ ਲੋ ਥੱਲੇ ਆ, ਇਸ ਕਰਕੇ W pattern ਨਹੀਂਗਾ। W pattern ਕਿੱਦਾਂ ਦਾ ਹੁੰਦਾ? ਆਹ ਦੇਖੋ, ਜਿੱਦਾਂ ਆਇਆ, ਪਹਿਲਾ ਲੋ ਥੱਲੇ ਤੇ ਦੂਜਾ ਉੱਤੇ ਹੋਣਾ ਚਾਹੀਦਾ। ਸੋ ਇਹ W pattern ਵਾਲੀ ਵੀਡੀਓ ਦੇ ਵਿੱਚ ਵੀ ਆਪਾਂ ਦੱਸਿਆ। ਤੁਸੀਂ ਆਪਣਾ YouTube channel ਤੇ ਆਪਣੇ ਜਾਓਗੇ ਤੇ ਪਲੇਲਿਸਟ ਤੁਹਾਨੂੰ ਮਿਲੂਗੀ ਆਪਸ਼ਨ ਟ੍ਰੇਡਿੰਗ ਨਾਮ ਤੋਂ। ਉਹਦੇ ਵਿੱਚ ਸਾਰੀਆਂ ਲਰਨਿੰਗ ਵਾਲੀਆਂ ਵੀਡੀਓ ਆ, ਸਾਰੀਆਂ ਚੀਜ਼ਾਂ ਜਿਹੜੀਆਂ ਚੀਜ਼ਾਂ ਦੇ ਬੇਸ ਤੇ ਆਪਾਂ ਟ੍ਰੇਡ ਕਰਦੇ ਹਾਂ, ਸਾਰੀਆਂ ਚੀਜ਼ਾਂ ਆਪਾਂ ਉਹਦੇ ਵਿੱਚ ਸਿਖਾਈਆਂ ਹੋਈਆਂ। ਸੋ ਜਿਹੜੇ ਵੀਰਾਂ ਭੈਣਾਂ ਨਹੀਂ ਦੇਖੀਆਂ, ਉਹ ਜਾ ਕੇ ਦੇਖ ਸਕਦੇ ਜੋ। ਸੋ ਇਹਦਾ ਮਤਲਬ ਦੇਖੋ ਇਹ ਆ, ਵੀਡੀਓ ਦੇ ਵਿੱਚ ਜਿਹੜੇ ਪਲਾਨ ਦੱਸੇ ਸੀ, WhatsApp channel ਤੇ ਜਿਹੜੇ ਪਲਾਨ ਦੱਸੇ ਸੀ, ਕੋਈ ਵੀ ਪਲਾਨ ਕੰਮ ਨਹੀਂ ਕੀਤਾ। ਹੁਣ ਦੇਖੋ ਤੁਹਾਡੀ ਮਰਜ਼ੀ ਆ ਕਿ ਇਹ ਵੀਡੀਓ ਅੱਗੇ ਦੇਖਣੀ ਜਾਂ ਫਿਰ ਨਹੀਂ ਦੇਖਣੀ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੇ ਵੀ ਮੇਰੇ ਪਲਾਨ ਹੁੰਦੇ ਆ, ਜਿਵੇਂ ਦੇਖੋ ਕੱਲ ਬੁੱਧਵਾਰ ਆ ਡਬਲਿਊ ਪੈਟਰਨ ਤੇ ਟ੍ਰੇਡ ਬਣੀ ਸੀ, ਇਹ ਮੰਗਲਵਾਰ ਸ਼ਾਮ ਨੂੰ ਆਪਾਂ ਦੱਸਿਆ ਸੀ ਤੇ ਬੁੱਧਵਾਰ ਹੋਇਆ, ਤੇ ਉਸ ਵੀਡੀਓ ਦੇ ਵਿੱਚ ਵੀ ਦੱਸਿਆ ਤੇ ਅੱਗੇ ਵੀ ਮੈਂ ਬਾਰ-ਬਾਰ ਵੀਡੀਓ ਦੇ ਵਿੱਚ ਦੱਸਿਆ ਕਿ ਮੇਰੇ ਜਿਹੜੇ ਪਲਾਨ ਹੈ ਹਫਤੇ 'ਚ ਇੱਕ ਵਾਰ ਦੋ ਵਾਰ ਬਣ ਸਕਦੇ, ਰੋਜ਼ ਨਹੀਂ ਬਣਨਗੇ। ਮਹੀਨੇ 'ਚ ਤਿੰਨ ਚਾਰ ਵਾਰ ਬਣ ਸਕਦੇ ਆ, ਰੋਜ਼ ਨਹੀਂ ਬਣਨਗੇ। ਜੇ ਇੱਕ ਮਹੀਨੇ 'ਚ 20 ਦਿਨ ਮਾਰਕੀਟ ਖੁੱਲਣ ਡਈ ਆ, 21 ਦਿਨ ਖੁੱਲਣ ਡਈ ਆ, ਰੋਜ਼ ਨਹੀਂ ਬਣ ਸਕਦੇ, ਕਿਉਂਕਿ ਮੇਰੇ ਜਿਹੜੇ ਪਲਾਨ ਹੁੰਦੇ ਆ ਵੱਡੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਦੇ ਬੇਸ ਤੇ ਹੁੰਦੇ ਆ, ਜਿੱਥੋਂ ਮਾਰਕੀਟ ਦੇ ਵਿੱਚ ਹਮੇਸ਼ਾ ਵੱਡਾ ਮੂਵ ਆਉਣਾ ਹੁੰਦਾ ਹੈ। ਤੇ ਮਾਰਕੀਟ ਤਿੰਨ ਤਰੀਕੇ ਨਾਲ ਚੱਲਦੀ ਆ, ਇੱਕ ਹੁੰਦਾ ਅਪ ਟ੍ਰੈਂਡ, ਇੱਕ ਹੁੰਦਾ ਡਾਊਨ ਟ੍ਰੈਂਡ ਤੇ ਵਿਚਕਾਰਲਾ ਹੁੰਦਾ ਸਾਈਡਵੇਜ਼। ਹੁਣ ਜਿਹੜੇ ਛੋਟੇ ਮੂਵ ਆ ਉਹ ਸਾਈਡਵੇਜ਼ ਹੁੰਦੀ ਆ। ਸੋ ਇਸ ਕਰਕੇ ਜੇ ਤੁਸੀਂ ਪੇਸ਼ੈਂਸ, ਸਬਰ ਸੰਤੋਖ ਹੈਗਾ ਆ, ਸੋ ਫਿਰ ਤੁਸੀਂ ਮੈਨੂੰ ਫੋਲੋ ਕਰ ਸਕਦੇ ਜੋ। ਮੇਰੇ ਜਿਹੜੇ Plans ਆ ਰੋਜ਼ ਨਹੀਂ ਬਣਨਗੇ, ਪਰ ਜਦੋਂ ਬਣਨਗੇ ਬਹੁਤ ਤਕੜੇ ਤਕੜੇ ਉਹਦੇ ਵਿੱਚ ਮੂਵ ਦੇਖਣ ਨੂੰ ਆਪਾਂ ਨੂੰ ਮਿਲਣਗੇ, ਬਹੁਤ ਤਕੜੇ ਤਕੜੇ ਅਪ ਸਾਈਡ ਤੋਂ ਜਾਂ ਫਿਰ ਡਾਊਨ ਸਾਈਡ ਨੂੰ ਆਪਾਂ ਨੂੰ ਮੂਵ ਦੇਖਣ ਨੂੰ ਮਿਲਣਗੇ। ਚਲੋ ਇਹ ਚੀਜ਼ਾਂ ਹੋ ਗਈਆਂ, ਹੁਣ ਤੁਸੀਂ ਡਿਸਾਈਡ ਕਰ ਲਓ ਤੁਸੀਂ ਇਹ ਵੀਡੀਓ ਦੇਖਣੀ ਜਾਂ ਫਿਰ ਨਹੀਂ ਦੇਖਣੀ, ਜਿਹੜੇ ਪਲਾਨ ਆਪਾਂ ਸ਼ੁੱਕਰਵਾਰ ਵਾਸਤੇ ਦੱਸਣੇ ਆ। ਸੋ ਸ਼ੁੱਕਰਵਾਰ ਦੀ ਆਪਾਂ ਗੱਲ ਕਰਦੇ ਹਾਂ। ਸ਼ੁੱਕਰਵਾਰ ਵਾਸਤੇ ਦੇਖੋ ਸਭ ਤੋਂ ਪਹਿਲੀ ਚੀਜ਼ ਕਿ ਆਪਣੇ ਚਾਰ ਪਲਾਨ ਆ, ਚਾਰ ਪਲਾਨ ਆ। ਸੋ ਸਭ ਤੋਂ ਪਹਿਲਾ ਪਲਾਨ ਤਾਂ ਆਪਣਾ ਦੇਖੋ ਇਹ ਆ, ਜਿਹੜੀ ਜਗ੍ਹਾ ਤੋਂ ਦੇਖੋ ਨਿਫਟੀ ਡਿੱਗੀ ਆ ਅੱਜ 25447, ਪਹਿਲਾਂ ਟ੍ਰੇਡ ਬਾਰੇ ਗੱਲ ਕਰ ਲੈਣੇ ਆ। ਸੋ 25447 ਦੇ ਕੋਲੋਂ ਮੈਂ ਆ ਸ਼ੂਟਿੰਗ ਸਟਾਰ ਤੇ ਟ੍ਰੇਡ ਕਿਉਂ ਕੀਤੀ ਆ, ਕਿਉਂ ਇੰਨਾ ਕੌਨਫੀਡੈਂਸ ਸੀ? ਕਿਉਂਕਿ ਦੇਖੋ ਤਗੜਾ ਰੈਜ਼ਿਸਟੈਂਸ ਸੀ। ਇਹ ਵੀਕਲੀ ਟਾਈਮ ਫਰੇਮ ਦਾ ਲੈਵਲ ਆ। ਦੇਖੋ ਜਦੋਂ ਨਿਫਟੀ ਪਹਿਲੀ ਵਾਰ ਇਹਦੇ ਕੋਲ ਆਈ ਸੀ, ਉਸ ਤੋਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ ਆਪਾਂ ਕਿ ਵੀਕਲੀ ਟਾਈਮ ਫਰੇਮ ਤੇ 25447 ਬਹੁਤ ਮਜ਼ਬੂਤ ਆ। ਸੋ ਪਹਿਲੀ ਵਾਰ ਜਦੋਂ ਆਈ ਸੀ ਮਲਟੀ ਟਾਈਮ ਫਰੇਮ ਤੇ ਪੈਟਰਨ ਬਣੇ ਸੀ ਤੇ ਅਪ ਉੱਤੇ ਵਾਲੀ ਸਾਈਡ ਨੂੰ ਇੱਕ ਤਗੜਾ ਮੂਵ ਆਇਆ ਸੀ, ਇਹ ਆਪਾਂ ਟ੍ਰੇਡ ਕੀਤੀ ਸੀ। ਇਸ ਮਹੀਨੇ ਦੀ, ਜਨਵਰੀ ਮਹੀਨੇ ਦੀ ਆਪਣੀ ਪਹਿਲੀ ਟ੍ਰੇਡ ਸੀ, ਇਸ ਸਾਲ ਦੀ ਆਪਣੀ ਪਹਿਲੀ ਟ੍ਰੇਡ ਸੀ 2026 ਦੀ। ਸੋ ਇਹਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਪ੍ਰੋਫਿਟ ਹੋਇਆ ਸੀ। ਦੂਜੀ ਵਾਰ ਜਦੋਂ ਨਿਫਟੀ ਇਹਦੇ ਕੋਲ ਆਉਂਦੀ, ਕੰਸੋਲੀਡੇਟ ਕਰਦੀ, ਫਿਰ ਉੱਤੇ ਜਾਂਦੀ ਹੈ। ਜਦੋਂ ਤੀਜੀ ਵਾਰ ਇਹਦੇ ਕੋਲ ਆਉਂਦੀ ਹੈ, ਪ੍ਰਾਈਸ ਐਕਸ਼ਨ ਬਣਾਉਂਦੀ ਹੈ ਤੇ ਫਿਰ ਇਹਨੂੰ ਬ੍ਰੇਕ ਕਰਦੀ ਹੈ। ਤੇ ਬ੍ਰੇਕ ਕਰਨ ਤੋਂ ਬਾਅਦ ਵੀ ਲਗਾਤਾਰ ਥੱਲੇ ਲਾਲ ਕੈਂਡਲ ਬਣਨੇ ਸ਼ੁਰੂ ਨਹੀਂ ਹੋਏ। ਬ੍ਰੇਕ ਕਰਨ ਤੋਂ ਬਾਅਦ ਇਹਨੇ ਕੀ ਕੀਤਾ, ਇਹਨੂੰ ਰੀਟੈਸਟ ਕੀਤਾ ਤੇ ਫਿਰ ਥੱਲੇ ਜਾਣਾ ਸ਼ੁਰੂ ਕੀਤਾ। ਇੰਨਾ ਤਗੜਾ ਇਹ ਲੈਵਲ ਸੀ ਕਿਉਂਕਿ ਵੀਕਲੀ ਟਾਈਮ ਫਰੇਮ ਵਾਲਾ ਹੈ। ਤੇ ਅੱਜ ਜਦੋਂ ਇਹਦੇ ਕੋਲ ਆਈ ਤੇ ਮੇਰਾ ਇਹੋ ਫੰਡਾ ਹੈ, ਜੇ ਮਜ਼ਬੂਤ ਸਪੋਰਟ ਦੇ ਕੋਲ ਆ, ਮਜ਼ਬੂਤ ਰੈਜ਼ਿਸਟੈਂਸ ਦੇ ਕੋਲ ਆ, ਉਹ ਮੇਰੇ ਵਾਸਤੇ ਓਪਰਚੁਨਿਟੀ ਹੈ, ਮੌਕਾ ਹੈ। ਸੋ ਮਜ਼ਬੂਤ ਰੈਜ਼ਿਸਟੈਂਸ ਦੇ ਕੋਲ ਸੀ, ਤੇ ਸ਼ੂਟਿੰਗ ਸਟਾਰ ਪਹਿਲਾਂ ਬਣਾਇਆ 15 ਮਿੰਟ ਦਾ ਛੋਟਾ ਜਿਹਾ ਹਰਾ ਜਿਹੜਾ, ਇਹਦੇ ਬੇਸ ਤੇ ਮੈਂ ਟ੍ਰੇਡ ਨਹੀਂ ਕੀਤੀ। ਫਿਰ ਜਦੋਂ ਦੂਜਾ ਸ਼ੂਟਿੰਗ ਸਟਾਰ ਬਣਾਇਆ ਨੇ ਤੇ ਇਹਦਾ ਜਦੋਂ ਲੋ ਬ੍ਰੇਕ ਹੋਇਆ, ਉਸ ਤੋਂ ਬਾਅਦ ਆਪਾਂ ਐਂਟਰੀ ਕੀਤੀ। ਬਹੁਤ ਸੇਫ ਟ੍ਰੇਡ ਸੀ ਕਿਉਂਕਿ ਬਹੁਤ ਤਗੜਾ ਇਹ ਰੈਜ਼ਿਸਟੈਂਸ ਸੀ। ਸੋ ਜਦੋਂ ਇਹਦੇ ਵਿੱਚ ਆਪਾਂ ਐਂਟਰੀ ਕਰ ਲਈ, ਫਿਰ ਉਸ ਤੋਂ ਬਾਅਦ ਆਪਣਾ ਇਹਦੇ ਵਿੱਚ ਟਾਰਗੇਟ ਸੀ 25259 ਤੱਕ, ਇੱਥੋਂ ਤੱਕ ਇਹਦੇ ਵਿੱਚ ਆਪਣਾ ਟਾਰਗੇਟ ਸੀ। ਸਟਾਪ ਲੋਸ ਦੇ ਮੁਕਾਬਲੇ ਡਬਲ ਪ੍ਰੋਫਿਟ ਤੇ ਸਟਾਪ ਲੋਸ ਦੇ ਮੁਕਾਬਲੇ ਡਬਲ ਤੇ ਪ੍ਰੀਮੀਅਮ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ, ਪ੍ਰੀਮੀਅਮ ਦੇ ਵਿੱਚ 53 ਪੁਆਇੰਟਾਂ ਦਾ ਪ੍ਰੋਫਿਟ। ਸੋ ਬਹੁਤ ਵਧੀਆ ਆਪਣੀ ਇਹ ਟ੍ਰੇਡ ਹੋਈ। ਸੋ ਹੁਣ ਕੱਲ੍ਹ ਵਾਸਤੇ ਵੀ ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਮਜ਼ਬੂਤ ਰੈਜ਼ਿਸਟੈਂਸ ਆ ਉਹ ਆ 25447। ਜੇ ਇਹਦੇ ਕੋਲ ਆ ਕੇ ਜੇ ਤਾਂ ਦੇਖੋ ਇਸ ਸ਼ੂਟਿੰਗ ਸਟਾਰ ਦੇ ਹਾਈ ਨੂੰ ਬ੍ਰੇਕ ਕਰਦੀ ਹੈ ਤੇ ਇਹਨੂੰ ਪੂਰਾ ਟੱਚ ਕਰਦੀ ਹੈ 25447 ਨੂੰ, ਤਾਂ ਫਿਰ ਤਾਂ ਦੇਖੋ 15 ਮਿੰਟ ਦਾ ਐਮ ਪੈਟਰਨ ਬਣਾਉਣਾ ਪਊਗਾ। 15 ਮਿੰਟ ਦਾ ਐਮ ਪੈਟਰਨ ਬਣਾਉਂਦੀ ਹੈ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਾਉਂਦੀ ਹੈ। ਸੋ ਫਿਰ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਤਗੜਾ ਮੂਵ ਦੇਖਣ ਨੂੰ ਮਿਲ ਸਕਦਾ, ਜਿਹੜਾ ਕਿ ਨਿਫਟੀ ਨੂੰ 25060 ਤੱਕ ਲਿਜਾ ਸਕਦਾ ਹੈ। ਠੀਕ ਹੈ। ਤੇ ਜੇ ਦੇਖੋ ਆ ਸ਼ੂਟਿੰਗ ਸਟਾਰ ਦੇ ਹਾਈ ਤੋਂ ਥੋੜ੍ਹਾ ਜਿਹਾ ਥੱਲੇ ਰਹਿ ਕੇ, ਯਾਨੀ ਕਿ ਇੱਥੇ ਕੁ ਰਹਿ ਕੇ ਕੋਈ ਸ਼ੂਟਿੰਗ ਸਟਾਰ ਬਣਾ ਦਿੰਦੀ ਹੈ 15 ਮਿੰਟ ਦਾ ਜਾਂ ਫਿਰ ਹੈਂਗਿੰਗ ਮੈਨ ਬਣਾ ਦਿੰਦੀ ਹੈ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਸੋ ਇਹ ਆਪਣਾ ਪਹਿਲਾ ਪਲਾਨ ਹੋ ਗਿਆ। ਦੂਜਾ ਪਲਾਨ ਆਪਣਾ ਥੱਲੇ ਵਾਸਤੇ ਇਹ ਆ 25331, ਇਹ ਵੀ ਵੀਕਲੀ ਟਾਈਮ ਫਰੇਮ ਤੇ ਇੱਕ ਤਗੜਾ ਲੈਵਲ ਹੈ ਤੇ ਇਸ ਲੈਵਲ ਦੇ ਕੋਲ ਹੀ ਕਲੋਜ਼ ਕੀਤਾ ਹੈ। ਜੇ ਇਸ ਲੈਵਲ ਦੇ ਕੋਲ 15 ਮਿੰਟ ਦਾ ਕੋਈ ਐਮ ਪੈਟਰਨ ਬਣਦਾ ਹੈ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ ਆ ਤੇ ਉਹਨਾਂ ਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਇਹ ਆਪਣਾ ਹੋ ਗਿਆ ਦੂਜਾ ਪਲਾਨ। ਸੋ ਦੋ ਪਲਾਨ ਹੋ ਗਏ। ਤੀਜੇ ਪਲਾਨ ਦੀ ਜੇ ਆਪਾਂ ਗੱਲ ਕਰਦੇ ਹਾਂ ਅਪਸਾਈਡ ਵਾਸਤੇ, ਜੇ ਨਿਫਟੀ ਆ ਜਿਹੜਾ ਲੈਵਲ ਆ 25170, ਇਹ ਵੀ ਤਗੜਾ ਹੈ। ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰ ਲੈਂਦੇ, ਤਗੜਾ ਕਿਉਂ? ਦੇਖੋ ਜਦੋਂ ਨਿਫਟੀ ਉੱਤੇ ਜਾਣ ਡਈ ਸੀ, ਇੱਥੇ ਇਹਨੇ ਕਲੋਜ਼ ਕੀਤਾ ਹੈ ਤੇ ਫਿਰ ਜਦੋਂ ਅੱਜ ਨਿਫਟੀ ਇਹਦੇ ਕੋਲ ਆਈ ਆ, ਇੱਥੋਂ ਦੇਖੋ ਇੱਕ ਵਾਰ ਬਾਇੰਗ ਆਈ ਹੈ, ਫਿਰ ਇੱਥੋਂ ਦੇਖੋ ਦੂਜੀ ਵਾਰ ਬਾਇੰਗ ਆਈ ਹੈ, ਇੱਥੋਂ ਦੇਖੋ ਤੀਜੀ ਵਾਰ ਬਾਇੰਗ ਆਈ ਹੈ। ਸੋ ਬਹੁਤ ਤਗੜਾ ਲੈਵਲ ਆ। ਸੋ ਸਵੇਰੇ ਸਵੇਰੇ 11 ਵਜੇ ਤੋਂ ਪਹਿਲੋਂ ਪਹਿਲੋਂ ਜੇ ਨਿਫਟੀ ਇਸ ਲੈਵਲ ਦੇ ਕੋਲ ਆ ਕੇ 15 ਮਿੰਟ ਟਾਈਮ ਫਰੇਮ ਤੇ ਕੋਈ ਹੈਮਰ ਬਣਾਉਂਦੀ ਆ, ਇਨਵਰਟਡ ਹੈਮਰ ਬਣਾਉਂਦੀ ਆ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਆਪਣਾ ਦੂਜਾ ਪਲਾਨ ਹੈ। ਇਹ ਦੋ ਪਲਾਨ ਹੋ ਗਏ, ਸੌਰੀ ਤੀਜਾ ਪਲਾਨ ਹੈ, ਤਿੰਨ ਪਲਾਨ ਹੋ ਗਏ। ਚੌਥੇ ਪਲਾਨ ਦੀ ਜੇ ਆਪਾਂ ਗੱਲ ਕਰਦੇ ਹਾਂ, ਜੇ ਨਿਫਟੀ 25060 ਦੇ ਕੋਲ ਜਾ ਕੇ 15 ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਾਉਂਦੀ ਹੈ ਉੱਤੇ ਵਾਲੇ ਸਾਈਡ ਨੂੰ ਤੇ ਹਾਈ ਬ੍ਰੇਕ ਹੁੰਦਾ ਆ ਮਲਟੀ ਟਾਈਮ ਫਰੇਮ ਪੈਟਰਨ ਦਾ ਜਾਂ ਫਿਰ ਡਬਲਿਊ ਪੈਟਰਨ ਦਾ, ਤੇ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਆਪਣਾ ਚੌਥਾ ਪਲਾਨ। ਸੋ ਇਹ ਆਪਣੇ ਚਾਰ ਪਲਾਨ ਨੇ ਕੱਲ੍ਹ ਵਾਸਤੇ। ਸੋ ਇਹਨਾਂ ਦੇ ਮੁਤਾਬਕ ਜੇ ਟ੍ਰੇਡ ਬਣੂਗੀ ਫਿਰ ਆਪਾਂ ਕਰ ਲਾਂਗੇ, ਜੇ ਨਹੀਂ ਬਣੂਗੀ ਫਿਰ ਆਪਾਂ ਨਹੀਂ ਕਰਾਂਗੇ, ਜਿਵੇਂ ਦੇਖੋ ਹਮੇਸ਼ਾ ਆਪਾਂ ਕਰਦੇ ਹਾਂ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।